ਮੋਹਾਲੀ ਦੇ ਫੇਸ 7 ਲਾਈਟਾਂ ਨਜ਼ਦੀਕ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੇ ਇੱਕ ਨਿੱਜੀ ਮਾਲ ਵੱਲੋਂ ਜਗਾ ਲੈ ਕੇ ਉਸ ਦੇ ਅੰਦਰ ਖੜੇ ਅੰਬਾ ਦੇ ਪੀੜ ਨੂੰ ਕੱਟੇ ਜਾਣ ਦੇ ਮਾਮਲਾ ਗਰਮਾ ਗਿਆ ਹੈ ਅੱਜ ਰਿਜ਼ਰਵੇਸ਼ਨ ਜੋੜ ਫਰੋ ਮੋਰਚਾ ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਗਮਾਡਾ ਦਫ਼ਤਰ ਦਾ ਘਰਾਬ ਕਰਕੇ ਨਾਰੇ ਬਾਜ਼ੀ ਕੀਤੀ ਗਈ ਅਤੇ ਪੰਜਾਬ ਸਰਕਾਰ ਤੇ ਗਮਾਡਾ ਵੱਲੋਂ ਮੰਗ ਕੀਤੀ ਗਈ ਕਿ ਪੇੜਾ ਦੀ ਕਟਾਈ ਨੂੰ ਜਲਦ ਤੋਂ ਜਲਦ ਰੋਕ ਦਿੱਤਾ ਜਾਵੇ ਮਰਦਾਬਾਦ ਮੁੱਖ ਮੰਤਰੀ ਪੰਜਾਬ ਮਰਦਾਬਾਦ ਮੁੱਖ ਮੰਤਰੀ ਪੰਜਾਬ ਮਰਦਾਬਾਦ ਮੁੱਖ ਮੰਤਰੀ ਪੰਜਾਬ ਮਰਦਾਬਾਦ ਜੈ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਮੁੱਖ ਮੰਤਰੀ ਪੰਜਾਬ ਮਰਦਾਬਾਦ ਮਰਦਾਬ ਮੁਖਮਤਰੀ ਮੁਰਦਾਬ ਵਿਚਾਰ ਮੁਖਮਤਰੀ ਮੁਰਦਾਬ ਵਿਚਾਰ ਮੁਖਮਤਰੀ ਮੁਰਦਾਬ ਵਿਚਾਰ ਮੁਖਮਤਰੀ ਮੁਰਦਾਬ ਵਿਚਾਰ ਮੁਖਮਤਰੀ ਮੁਰਦਾਬ ਜੀ ਦਾ ਖਾਲਸਾ ਸ੍ਰੀ ਵਹਿਗੁਰੂ ਜੀ ਕੀ ਫਤਿਹ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਰੱਬ ਵਰਗੇ ਸਰੋਤਿਆਂ ਤੱਕ ਕਰ ਕਰ ਬੈਠੇ ਜਿਹੜੀ ਆਵਾਜ਼ ਲੋਕਾਂ ਤੱਕ ਪਹੁੰਚਾਉਂਗੇ ਸਾਡੀ ਤੇ ਇੱਥੇ ਜਿਹੜਾ ਅਸੀਂ ਪੁੱਢਾ ਦਫ਼ਤਰ ਜਿੱਕਰ ਆਉ ਕਰਨਾ ਆਏ ਸੀ ਐਸਬੀਸੀ ਮਹਾਪੰਚਾਇਤ ਮੋਰਚੇ ਵੱਲੋਂ ਬਠੋਈ ਕਲਾਂ ਦੀ ਸੰਗਤ ਵੱਲੋਂ ਤੇ ਹੋਰ ਸਾਡੇ ਨਾਲ ਜੱਤੇਵੰਦੀਆਂ ਵੱਲੋਂ ਵੀ ਸਾਡੇ ਆਏ ਜੇ ਸਰਦਾਰ ਸਾਹਿਬ ਤੇ ਜਿਹੜਾ ਇੱਥੇ ਇੱਕ ਫਨਿਕਸ ਮਾਲ ਬਣ ਰਿਹਾ ਫਨਿਕਸ ਮਾਲ ਬਣ ਰਿਹਾ 12 13 ਕਿੱਲੇ ਜ਼ਮੀਨ ਜਿਹੜੇ ਕੁੱਡਾ ਨੇ ਵੇਚੀ ਹੈ ਉਹਦੇ ਚ 4 500 ਦਰਖਤ ਹੈ ਜਿੱਦੇ ਜੀ 40 ਦਰਖਤ ਕੱਟੇ ਵੀ ਗਏ ਅੰਬ ਦੇ ਦਰਖਤ ਖੜੇ ਨੇ ਜਿਹੜਾ ਸਾਡਾ ਅੰਬ ਸਾਹਬ ਗੁਰਦੁਆਰਾ ਤਨਤਨ ਸ੍ਰੀ ਗੁਰੂ ਹਰ Rai ਸਾਹਿਬ ਜੀ ਦੀ ਬਣਾ ਚਰਨ ਛੋਹ ਧਰਤੀ ਹੈ ਤੇ ਇੱਥੇ ਜਿਹੜਾ ਲੋਕ ਬਹੁਤ ਮਾਨ ਸਤਕਾਰ ਕਰਨਿਆਂ ਨੇ ਦੂਰ ਦੂਰ ਤੋਂ ਨਾ ਮੱਥੜ ਟੇਕਣ ਆਉਂਦੀ ਵਿਦੇਸ਼ਾਂ ਤੋਂ ਦੁਨੀਆ ਦੀ ਪਰ ਉਹਦਾ ਜਿਹੜਾ ਇਤਿਹਾਸ ਮਟਾਉਣ ਲਈ ਇਹ ਦਿਨ ਰਾਤ ਜਿਹੜੇ ਅੰਬ ਐ ਦਰਖਤ ਜੀ ਕੱਟੇ ਜਾ ਰਹੇ ਮੇਰਾ ਪਿੰ ਮੈਂ ਪੁਰਾਣਾ ਜਿਹੜਾ ਪਿਛਲੇ ਜਾਣਦਾ ਵੀ ਇੱਥੇ 100 ਸਾਲ ਪੁਰਾਣੇ ਅੰਬ ਖੜੇ ਨੇ ਪੂਰੇ ਅੰਬ ਖੜੇ ਸੀ ਜਿਹੜੇ ਲਾਗ ਇਹ ਮੌਲ ਬਣਾਏ ਪੁੱਡਾ ਦਫ਼ਤਰ ਬਣਾਇਆ ਸਾਰੇ ਅੰਬ ਕੱਟ ਕੇ ਬਣੇ ਤੇ ਉਸ ਰੋਕਣ ਵਾਸਤੇ ਦਰਖਤਾਂ ਨੂੰ ਅਸੀਂ ਪਿਛਲੇ 6 ਮਹੀਨਿਆਂ ਤੋਂ ਦਰਖਾਸਤਾਂ ਦੇ ਰਹੇ ਹਾਂ ਨਯੋਗ ਮੁੱਖ ਮੰਤਰੀ ਪੰਜਾਬ ਨੂੰ ਡਾਇਰੈਕਟਰ ਬਨ ਵਿਭਾਗ ਨੂੰ ਪੁੱਡਾ ਦਫ਼ਤਰ ਨੂੰ ਇੱਥੇ ਤੱਕ ਇਹਨਾਂ ਨੇ ਸਟੇਟਮੈਂਟ ਦੇ ਦਿੱਤੀ ਕਿ ਦਰਖਤ ਵੀ ਵੱਡੇ ਨਹੀਂ ਜਾਂਦੇਗਾ ਪਰ ਉਹ 40 ਦਰਖਤ ਵੱਡੇ ਪਏ ਜਿਸ ਦੀ ਚਾਰਾ ਰਜੋਈ ਅਸੀਂ ਕੋਰਟ ਵੀ ਕਰ ਰਹੇ ਹਾਂ ਅਦਾਲਤ ਜੀ ਵੀ ਅਸੀਂ ਦਾ ਤੌਰ ਪਰ ਕਰ ਰਹੇ ਹਾਂ ਤੇ ਤੁਹਾਡੇ ਰਹੀਂ ਪਹਿਲਾਂ ਕਈ ਵਾਰੀ ਖ ਉਹਨਾਂ ਨੂੰ ਮਨਸਾਨ ਦੇ ਹੀ ਕਰਕੇ ਜਿਹੜਾ ਸਾਡੇ ਫੁੱਟ ਪਾਸ ਤੇ ਦਰਖਤ ਹੈ ਉਹ ਵੀ ਅੰਦਰ ਚਾਦਰਾਂ ਲਵਾ ਕੇ ਉਹਦੀ ਚਾਰ ਤੌਰੀ ਕਰਾ ਕੇ ਜਿਹੜੀਆਂ ਚਾਦਰਾਂ ਲੱਗਦੀਆਂ ਲੱਗੀਆਂ ਤਾਰ ਲਾਤੀ ਟੰਡਾ ਤਾਰ ਲਾਤੀ ਜਿਵੇਂ ਜੇਲ ਬਣਾਈ ਹੁੰਦੀ ਹੈ ਪਰ ਪੁੱਡਾ ਦਾ ਪ੍ਰਸ਼ਾਸਨ ਦੇ ਅਧਿਕਾਰੀ ਮੋਟੀ ਕ੍ਰੈਕਸ਼ਨ ਕਰਨ ਵਾਲੇ ਲੋਕ ਜਿਹੜੇ ਮੋਟੇ ਚੋਰ ਨੇ ਉਹ ਚੋਰਾਂ ਨੇ ਇੱਕ ਵੀ ਜਿਹੜਾ ਹੈਗਾ ਉਤੇ ਬਸ ਖਲਾਫੇ 6 ਮਹੀਨੇ ਚ ਕੋਈ ਕਾਰਵਾਈ ਨਹੀਂ ਕਰੀ ਜਿਸ ਕਰਕੇ ਅਸੀਂ ਤੰਗ ਹੋ ਕੇ ਪਿਛਲੇ 15 ਦਿਨ ਤੋਂ ਪਹਿਲਾਂ ਅਲਟੀਮੇਟਮ ਦਿੱਤਾ ਸੀ ਕੋਈ ਗੱਲਬਾਤ ਨਾ ਹੋਈ ਤਾਂ ਅੱਜ ਇਹਨਾਂ ਦਾ ਜਿਹੜਾ ਪਿੱਟ ਸਿਆਪਾਸੀ ਕਰਨ ਤੁਹਾਡੇ ਪਹੁੰਚੇਗੇ ਤੇ ਤੁਹਾਡੇ ਰਾਹੀਂ ਇਹ ਗੱਲ ਕਰਨਾ ਚਾਹੁੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ ਡੀਜੀਪੀ ਪੰਜਾਬ ਨੂੰ ਤੇ ਪੁੱਡਾ ਕਮਾਡਾ ਦਾ ਜਿਹੜਾ ਮੰਤਰੀ ਹੈ ਇਹਨਾਂ ਨੂੰ ਜਿਹੜਾ ਐਹੁ ਮੁੱਖ ਮੰਤਰੀ ਕੋਲ ਹੁਣ ਤੇ ਇਹਨਾਂ ਨੂੰ ਕਹਿਣਾ ਚਾਹੁੰਦੇ ਆਂ ਕਿ ਤੁਸੀਂ ਜੇ ਕੋਈ ਮੜਮੋਟੀ ਜਾਗਦੀ ਹੈ ਠੀਕ ਹੈ ਧਰਤੀ ਤੇ ਬੈਠ ਕੇ ਰੋਟੀ ਖਾ ਕੇ ਭਗਵੰਤ ਮਾਨ ਜੀ ਤੇਰਾ ਸਮਾਂ ਨਹੀਂ ਚੱਲਣਾ ਆ ਗੁੱਡ ਗੁੱਡਾ ਪਾਣੀ 'ਚ ਖੜ ਕੇ ਮੰਤਰੀ ਐ ਮਖਲ ਖੜ ਜਾਂਦੇ ਉੱਥੇ ਨਹੀਂ ਆ ਲੋਕ ਸੜਕਾਂ ਦੇ ਬੈਠੇ ਆਪਣੀ ਮੰਗਾਂ ਲਈ ਸਬੰਧੀ ਸਿੰਘ ਵਾਲੇ 2-3 ਸਾਲ ਤੋਂ ਬੈਠੇ ਆਂ ਅਸੀਂ 2 ਸਾਲ ਤੋਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਬੈਠੇ ਆਂ ਸਾਰੇ ਲੋਕ ਆਪਣੀ ਮੰਗਾਂ ਵਾਸਤੇ ਟੀਚਰ ਅਧਿਆਪਕ ਜਿਹੜੇ ਅੰਮ੍ਰਿਤਸਰ ਗੁਰਦੁਆਰੇ ਬੰਦ ਕਰੇ ਪਏ ਆ ਜਨਮਰਾਂ ਵਾਂਗੂ ਤਾਂ ਇਹ ਲੋਕ ਜਿਹੜੇ ਆਪਣੀ ਮੰਗਾਂ ਵਾਸਤੇ ਸੜਕਾਂ ਦੇ ਉੱਤੇ ਆ ਤੇ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ ਤੁਹਾਡੇ ਰਾਹੀਂ ਅੱਜ ਇੱਕ ਛੋਟਾ ਜਿਹਾ ਮੈਸੇਜ ਦੇਣ ਆਏ ਆ ਅਗਲਾ ਪ੍ਰੋਗਰਾਮ ਸਾਰੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਆ ਬੇਨਤੀ ਕਰਦੇ ਆ ਤੇ ਸਾਡਾ ਸਹਿਯੋਗ ਦੇਵੇ ਸਾਥ ਦਿਓ ਅੰਮ੍ਰਿਤਸਰ ਗੁਰਦੁਆਰੇ ਦਾ ਜਿਹੜਾ ਇਤਿਹਾਸ ਹੈ ਉਹ ਬਚਾ ਰਿਓ ਅੰਬਾ ਨੂੰ ਪਟਨ ਦੇ ਵਿਰੋਧ ਦੇ ਵਿੱਚ ਤੁਸੀਂ ਜਿਹੜਾ ਚੁੱਕੇ ਤਾਂ ਇਸੇ ਦੇ ਸੰਬੰਧ ਵਿੱਚ ਗੁਰਦੁਆਰਾ ਕਮੇਟੀ ਦੀ ਭੂਮਿਕਾ ਹੋਣੀ ਚਾਹੀਦੀ ਸੀ ਕੀ ਲੱਗਦਾ ਕਿ ਕਮੇਟੀ ਦੀ ਭੂਮਿਕਾ ਕਿੱਦਾਂ ਦੀ ਹੈ ਭੂਮਿਕਾ ਕਮੇਟੀ ਦੀ ਜਮਾਂ ਬਿਲਕੁਲ ਜ਼ੀਰੋ ਹੈ ਅਸੀਂ ਮੈਨੇਜਰ ਸਾਹਿਬ ਨੂੰ ਖੁਦ ਲਿਖਤੀ ਲੈਟਰ ਦੇ ਕੇ ਆਏ ਉਹ ਜੇ ਤਾਂ ਸੁਖਵੀਰ ਬਾਦਲ ਫੋਨ ਕਰਦਾ ਮੈਨੇਜਰ ਨੂੰ ਫਿਰ ਤਾਂ ਇੱਥੇ ਚਾਹਦੀਆਂ ਕਿਟਲੀਆਂ ਵੀ ਆ ਜਾਣੀਆਂ ਲੰਗਰ ਵੀ ਆ ਜਾਣ ਤੇ ਉਸ ਮੈਨੇਜਰ ਨੂੰ ਇੱਥੋਂ ਤੋਂ ਪਹਿਲਾਂ ਅਸੀਂ ਤਬਦੀਲ ਕਰਨ ਦੀ ਮੰਗ ਰੱਖਦੇ ਹਾਂ ਇਸ ਗੁਰਦੁਆਰੇ ਚ ਉਸ ਮੈਨੇਜਰ ਨੂੰ ਤੁਰੰਤ ਬਦਲਿਆ ਜਾਵੇ ਅਸੀਂ ਲਿਖਤੀ ਲੈਟਰ 10 ਬੰਦੇ ਦੇ ਕੇ ਆਏ ਪ੍ਰੈਸ ਨੂੰ ਖਬਰਾਂ ਭੇਜੀਆਂ ਪਰ ਉਸ ਮੈਨੇਜਰ ਨੇ ਕੱਲ ਤੋਂ ਅਸੀਂ ਯਾਦ ਕਰਾ ਰਿਹਾ ਅੱਜ ਸਵੇਰੇ ਕਰਿਆ ਕਹਿੰਦਾ ਜੀ ਹੜ ਭੇਡ ਤਾਂ ਚਲੇ ਗਏ ਸਾਰੇ ਲੋਕ ਸਾਡੇ ਤੋਂ ਇਹ ਮੈਨੇਜਰ ਦੀ ਬਲਡਿੰਗ ਹੈ ਅਸੀਂ ਕੱਲ ਤੱਕ ਤੇ ਜ세ਦਾਰ ਨੂੰ ਭੇਜੀ ਹੈ ਸਾਰਿਆਂ ਨੂੰ ਭੇਜੀ ਹੈ ਪਰ ਉਹਨਾਂ ਦੇ ਕੰਨ ਤੇ ਜੂਨੀ ਸਰਕੀ ਅਸੀਂ ਤੁਹਾਡੇ ਨਾਲ ਨਹੀਂ ਇਹ ਕਹਿਣਾ ਚਾਹੁੰਦੇ ਜੇ ਸੁਖਵੀਰ ਬਦਲ ਇਹਨਾਂ ਨੂੰ ਆਰਡਰ ਕਰਦਾ ਕੋਈ ਤਾਂ ਹੀ ਗੁਰਦੁਆਰੇ ਵਾਲਿਆਂ ਨੂੰ ਤਾਂ ਆਉਂਦੇ ਇਹ ਲੋਕਲ ਸੰਗਤਾਂ ਨੇ ਐਸੇ ਪਿੰਡਾਂ ਦੀਆਂ ਸੰਗਤਾਂ ਨੇ ਜਿਨ੍ਹਾਂ ਦੇ ਦਿਲਾਂ 'ਚ ਦਰਦ ਹੈ ਗੁਰਦੁਆਰਾ ਸਾਹਿਬ ਵਾਸਤੇ ਇਹਨਾਂ ਦੇ ਦਿਲਾਂ 'ਚ ਦਰਦ ਨਹੀਂ ਇਹ ਤਨਖਾਈਆਂ ਇਹ ਤਾਂ ਥਿਰਪ ਤਨਖਾਹ ਤੱਕ ਕੰਮ ਕਰ ਰੱਖ ਗੁਲਵਿੰਦਰ ਜੀ ਹੋਰ ਵੀ ਕਾਫੀ ਪ੍ਰੋਜੈਕਟ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਨਾਲ ਨੇ ਉੱਤੇ ਵੀ ਪੇੜ ਕੱਟੇ ਕਿ ਤੁਸੀਂ ਇਹਨੂੰ ਹੀ ਟਾਰਗੇਟ ਕਿਉਂ ਕਰ ਰਹੇ ਹੋ ਹੋਰ ਜਗ੍ਹਾ ਕੋਈ ਇਹਨਾਂ ਦਾ ਇਸ ਤਰ੍ਹਾਂ ਵੀ ਸਾਡੇ ਲੱਗ ਸਾਡਾ ਬਿਲਕੁਲ ਤਰਨਾ ਹੈਗਾ ਅਸੀਂ ਰਿਕੁਐਸਟ ਕੀਤੀ ਸੀ ਵੀ ਤੁਸੀਂ ਜਿਹੜਾ ਫੁੱਟਪਾਥ ਵਾਲੇ ਦਰਖਤਾਂ ਦੇ ਉਹ ਤਾਂ ਘੱਟੋ ਘੱਟ ਛੱਡਣੇ ਚਾਹੀਦੇ ਯੂਨੈਸਟੇਡ ਉਸ ਦੇ ਦਿਆਵਾ ਸਾਰਾ ਵੀ ਜਿਹੜਾ ਅੰਬ ਸਾਹਿਬ ਗੁਰਦੁਰ ਦੇ ਨੇੜੇ ਇਹੀ ਦਰਖਤ ਪਾਏਗੇ ਹੋਰ ਦਰਖਤ ਪਾਏ ਹੁਣ ਜੋ ਗੁਰਦੁਆਰਾ ਸਾਹਿਬ ਇਹਨੇ ਜੇ ਅੰਬ ਸਾਹਿਬ ਗੁਰਦੁਰ ਵਾਲੇ ਨਹੀਂ ਬੋਲਦੇ ਅਸੀਂ ਦੱਸੋ ਕਿੱਥੇ ਮਰੀਏ ਜਦੋਂ ਗੁਰ ਤੇ ਤਰਨੇ ਕਰਕੇ ਹੀ ਤੁਸੀਂ ਬਾਜੂਆ ਚ ਤਰਨੇ ਕਰਕੇ ਨਹੀਂ ਜਿਹੜੇ ਪਬਲਿਕ ਸਾਡੇ ਕੋਲ ਆਂਦੀ ਸੀ ਜਾਂਦੀ ਸੀ ਉਹ ਲੋਕ ਕਹਿੰਦੇ ਯਾਰ ਦਰਖਤ ਕੱਟ ਹੋ ਰਹੇ ਆ ਤੁਹਾਡੇ ਸਾਹਮਣੇ ਤੁਸੀਂ ਇਸ ਵਾਸਤੇ ਕਿਉਂ ਨਹੀਂ ਬੋਲਦੇ ਤਾਂ ਤੁਹਾਨੂੰ ਜਿਹੜਾ ਤੁਸੀਂ ਕੁਐਸਚਨ ਕਰਦੇ ਸਾਨੂੰ ਲੋਕ ਵੀ ਕੁਐਸਚਨ ਕਰਦੇ ਆ ਤੁਸੀਂ ਅੰਦਰ ਅਸਤ ਮਾਰੇ ਕਦੇ ਨਹੀਂ ਬੋਲਦੇ ਅਸੀਂ ਉਹ ਸਾਰੇ ਬੰਦੇ ਨੂੰ ਮੈਸੇਜ ਸੁਨੇਹੇ ਲਾਇਆ ਲਿਖਤੀ ਰਿਟਰਨ ਚ ਚਿੱਠੀਆਂ ਦੇਈਆਂ ਤੇ ਇੱਕ ਆ ਲੈਟਰ ਕੱਢਿਆ ਡੀਸੀ ਨੇ ਡੀਸੀ ਨੇ ਇੱਕ ਲੈਟਰ ਕੱਢਿਆ ਵੀ ਅੰਬ ਦੀ ਕਿਸੇ ਵੀ ਤਰੀਕੇ ਤੇ ਪਰਮਿਸ਼ਨ ਨਹੀਂ ਮਿਲ ਸਕਦੀ ਮਨਜ਼ੂਰੀਆਂ ਨਹੀਂ ਮਿਲ ਸਕਦੀ ਅੰਬ ਕੱਟੇ ਨਹੀਂ ਜਾ ਸਕਦੇ ਇਹ ਸਰਕਾਰੀ ਲੈਟਰ ਕੱਢੇ ਵੇ ਇਹ ਸਾਰੇ ਸਾਨੂੰ ਬਣਦ ਭਾਗ ਤੋਂ ਮਿਲੇ ਆ ਹੋਰ ਤੇ ਇਹ ਸਾਰੀ ਸਰਕਾਰੀ ਲੈਟਰ ਜਿਮਾ ਕੇ ਪ੍ਰੋਜੈਕਟ ਕਿਉਂ ਪਾਸ ਕਰ ਦਿੱਤਾ ਜਾਂਦਾ ਚਾਹੇ ਇਦਾਂ ਦੇ ਆਰਡਰ ਡੀਸੀ ਵੱਲੋਂ ਕਿੱਥੇ ਜਾਂਦਾ ਗੱਮਾ ਦਾ ਵੱਲੋਂ ਪਹਿਲਾਂ ਲਿਖਤੀ ਦੇਣਾ ਚਾਹੀਦਾ ਵੀ ਜਿਹੜੇ ਦਰਖਤ ਹੈ ਆਹ ਦਰਖਤਾਂ ਨੂੰ ਛੱਡ ਕੇ ਸਾਡੇ 12 ਗਿੱਲੇ ਨਹੀਂ ਇੱਕ ਗਿੱਲਾ ਕੱਟਿਆ ਜਾਊਗਾ ਅੱਧਾ ਗਿੱਲਾ ਕੱਟਿਆ ਜਾਊਗਾ ਕੁਦਰਖਤਾਂ ਦੀ ਜਗ੍ਹਾ ਛੱਡ ਕੇ ਜਿਹੜੀ ਖਾਲੀ ਜਗ੍ਹਾ ਪਈ ਉਹ ਵੇਚ ਦੋ ਬੋਲੀ ਦੇ ਬਿਕਦੀ ਆਕਸ਼ਨ ਤੇ ਵੇਚ ਦੋ ਵੇਚ ਦੋ ਸਾਨੂੰ ਕੋਈ ਇਤਰਾਜ਼ ਨਹੀਂ ਪਰ ਲੇਕਿਨ ਦਰਖਤਾਂ ਦਾ ਪਹਿਲਾਂ ਸੋਚਣਾ ਚਾਹੀਦਾ ਜਿਹੜੇ 40-40 ਸਾਲ ਦਰਖਤ ਪਹਿਲਾਂ 30-30 ਸਾਲ ਪਾਲੇ ਹਨ ਕਿੰਨਾ ਉਹਦੇ ਖ ਇਹਨਾਂ ਦੀ ਜਿਹੜੀ ਡਰਾਮੇ ਬਾਅਦ ਸਰਕਾਰ ਹੈ ਮੁੱਖ ਮੰਤਰੀ ਇਹਨਾਂ ਦਾ ਸ਼ਾਇਦ ਕੋਈ ਹਿੱਸਾ ਪਤੀ ਨਾ ਹੋਵੇ ਤੁਹਾਡੇ ਪ੍ਰਦਰਸ਼ਨ ਤੋਂ ਬਾਅਦ ਲੱਗ ਜਾ ਲੱਗਦਾ ਕਿ ਰੋਕ ਲੱਗ ਜੂਗੀ 100% ਰੋਕ ਲੱਗੂਗੀ ਨਹੀਂ ਤਾਂ ਅਸੀਂ ਹਾਈ ਕੋਰਟ ਦਾ ਵੀ ਤਰਜਾ ਖੜਕਾ ਰਹੇ ਹਾਂ ਐਸੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉੱਡਾ ਦਫ਼ਤਰ ਨੂੰ ਇਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਅਸੀਂ ਚੜਾ ਕੇ ਛੱਡਾਂਗੇ ਪਹਿਲਾਂ ਕਈ ਅਫਸਰ ਚੜਾਏ ਆ ਅਸੀਂ ਮੇਰਾ ਨਾਮ ਅਜੈਬ ਸਿੰਘ ਬਠੋਈ ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ ਅੱਜ ਅਸੀਂ ਮੁਹਾਲੀ 7 ਵਜh ਦੀਆਂ ਲੈਟਾਂ ਤੇ ਅੰਮ੍ਰਿਤਸਰ ਗੁਰਦੁਆਰੇ ਦੇ ਨੇੜੇ ਉੱਡਾ ਦਫ਼ਤਰ ਦੇ ਬਾਹਰ ਬੈਠੇ ਆ ਰੋ ਜੋ ਪੰਜਾਬ ਸਰਕਾਰ ਪੁੱड्ढा ਮਹਿਕਮਾ ਇਹਨਾਂ ਅੰਬਾਂ ਨੂੰ ਕੱਟਣ ਜਾ ਰਹੀ ਹੈ ਔਰ ਇਹ ਇਤਿਹਾਸਕ ਗੁਰੂ ਘਰ ਦੇ ਨਾਲ ਇਹਨਾਂ ਦਾ ਇਤਿਹਾਸ ਜੁੜਿਆ ਹੈ ਇਹ ਪੰਜਾਬ ਦੇ ਵਾਸੀ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਕਿਉਂਕਿ ਜਿਹੜੇ ਗੁਰੂ ਘਰ ਨਾਲ ਰਿਲੇਟਡ ਨੇ ਇਹਨਾਂ ਦਾ ਇਤਿਹਾਸ ਗੁਰੂ ਘਰ ਨਾਲ ਜੁੜਿਆ ਹੈ ਪਰ ਅੱਜ ਪੰਜਾਬ ਸਰਕਾਰ ਐਨੀ ਹੱਦ ਤੱਕ ਗਿਰ ਚੁੱਕੀ ਹੈ ਔਰ ਪੁੱड्ढा ਮਹਿਕਮਾ ਅੱਜ ਪੰਜਾਬ ਦੇ ਹਾਲਾਤ ਕੀ ਨੇ ਅੱਜ ਹੜ੍ਹ ਦੀ ਮਾਰ ਥੱਲੇ ਪੰਜਾਬ ਆ ਰਿਹਾ ਔਰ ਪੰਜਾਬ ਸਰਕਾਰ ਉਦੋਂ ਜਾਗਦੀ ਹੈ ਜਦੋਂ ਸਿਰ ਤੇ ਆਣ ਪੈਂਦੀ ਹੈ ਔਰ ਇੱਕ ਸਾਲ ਪੂਰਾ ਆਪਣੀ ਮौज-ਮਾਸਤੀ ਦੇ ਵਿੱਚ ਔਰ ਆਪਣੇ ਧਰਨੇ ਮੁਜਾਰਾ ਰੇਲੀਆਂ ਦੇ ਵਿੱਚ ਲਿਖਾ ਦਿੰਦੇ ਨੇ ਪਰ ਅੱਜ ਜਨਤਾ ਤਰਾਹੀ ਤਰਾਹੀ ਕਰ ਰਹੀ ਹੈ ਪੰਜਾਬ ਸਰਕਾਰ ਸੁੱਤੀ ਪਈ ਆ ਪੰਜਾਬ ਸਰਕਾਰ ਨੂੰ ਜਗਾਣ ਲਈ ਕਿ ਅਗਰ ਤੁਸੀਂ ਇਹਨਾਂ ਅੰਬਾਂ ਨੂੰ ਕਟੋਗੇ ਤਾਂ ਪੰਜਾਬ ਦਾ ਨਾਗਰਿਕ ਕਦੇ ਬਰਦਾਸ਼ਤ ਨਹੀਂ ਕਰੂਗਾ ਕਿਉਂਕਿ ਪੰਜਾਬ ਦੇ ਵਿੱਚ ਜੋ ਪੇੜ ਨੇ ਅੰਬ ਨੇ ਪੌਦੇ ਨੇ ਇਹੀ ਪੰਜਾਬ ਨੂੰ ਇੱਕ ਪ੍ਰਦੂਸ਼ਣ ਮੁਕਤ ਕਰ ਸਕਦੇ ਨੇ ਪੰਜਾਬ ਦੇ ਲੋਕਾਂ ਨੂੰ ਅੱਜ ਇਨੀ ਰਾਹਤ ਇਹਨਾਂ ਦਰਖਤਾਂ ਕਰਕੇ ਮਿਲਦੀ ਹੈ ਅਗਰ ਦਰਖਤ ਕੱਟੇ ਗਏ ਤਾਂ ਇਹ ਸਾਰਾ ਜਾੜ ਹੋ ਜਾਣਾ ਅੱਜ ਅਸੀਂ ਬੇਨਤੀ ਕਰਨੇ ਆ ਪੁੱਡਾ ਮਹਿਕਮੇ ਨੂੰ ਇਹਨਾਂ ਤੇ ਰੋਕ ਲਾਈ ਜਾਵੇ ਅਗਰ ਪੁੱਡਾ ਮਹਿਕਮਾ ਨੂੰ ਨਹੀਂ ਰੋਕਦਾ ਤਾਂ ਪੰਜਾਬ ਦਾ ਨਾਗਰਿਕ ਪਿੰਡਾਂ ਤੋਂ ਸ਼ਹਿਰਾਂ ਤੋਂ ਲੋਕ ਇਸ ਗੁਰੂ ਘਰ ਦੇ ਇਤਿਹਾਸ ਨਾਲ ਜੁੜੇ ਫੈਸਲੇ ਨੂੰ ਲੈ ਕੇ ਹਰ ਬੱਚਾ ਬੱਚਾ ਇਹਨਾਂ ਦਰਖਤਾਂ ਨੂੰ ਬਚਾਉਣ ਲਈ ਸੰਘਰਸ਼ ਕਰੇਗਾ ਅੱਜ ਅਸੀਂ ਜੋ ਪੁੱਡਾ ਪਵੰਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਰਹੇ ਆ ਜੋ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ ਉਹਨਾਂ ਦੇ ਸਮਰਥਨ ਦੇ ਵਿੱਚ ਸਾਡੀ ਸੰਸਥਾ ਜੋ ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ ਰਜਿਸਟਰ ਚੰਡੀਗੜ੍ਹ ਤੋਂ ਪੂਰੇ ਅਸੀਂ ਸਾਰੇ ਜਿੰਨੇ ਵੀ ਆਉਦੇਦਾਰ ਆ ਅਸੀਂ ਇਹਨਾਂ ਦਰਖਤਾਂ ਦੇ ਵਿਰੋਧ ਚ ਜਿਹੜਾ ਹੈ ਡਟ ਕੇ ਸਾਥ ਦੇਵਾਂਗੇ ਇਸ ਇਹਨਾਂ ਸੰਸਥਾ ਦਾ ਤੇ ਜੋ ਸਾਡੇ ਗੁਰੂਆਂ ਦਾ ਇਤਿਹਾਸ ਸਤਵੇਂ ਪਾਤਸ਼ਾਹ ਗੁਰੂ ਹਰਰਾਇ ਜੀ ਦਾ ਸਥਾਨ ਗੁਰਦਾਰਾ ਅੰਬ ਸਾਹਿਬ ਇਹਨਾਂ ਨੇ ਇੱਥੇ ਆ ਕੇ ਅੰਬ ਟੁੱਪੇ ਸੀ ਔਰ ਸੰਗਤਾਂ ਨੂੰ ਇਹ 12 ਮਹੀਨੇ ਅੰਬ ਲੱਗਦੇ ਰਹੇ ਐ ਤੇ ਜੋ ਇਹ ਅੰਬ ਕੱਟੇ ਜਾ ਰਹੇ ਐ ਉਹਨਾਂ ਦੇ ਖਿਲਾਫ ਅਸੀਂ ਭਾਵੇਂ ਸਾਨੂੰ ਆਪਣਾ ਸੀਸ ਦੇਣਾ ਪਵੇ ਅਸੀਂ ਦਰਖਤ ਨਹੀਂ ਕੱਟਣ ਦਵਾਵਾਂਗੇ ਇਹੀ ਆਪ ਦੇ ਚੈਨਲਾਂ ਦੇ ਰਾਹੀਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹੈ ਭਗਵੰਤਮਾਨ ਸਾਹਿਬ ਵੀ ਇਹ ਜਿਹੜੇ ਧਰਨੇ ਪ੍ਰਦਰਸ਼ਨ ਰੋਜ਼ ਪ੍ਰਦਰਸ਼ਨ ਚੱਲ ਰਹੇ ਐ ਉਹਨਾਂ ਦੀ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਨੂੰ ਤੁਰੰਤ ਅਲਾਓ ਕੀਤਾ ਜਾਵੇ ਲੇਕਿਨ ਜੇ ਕੋਈ ਕਾਨੂੰਨ ਤੇ ਬਾਹਰ ਜਾ ਕੇ ਮੰਗ ਹੈ ਬਿਸ਼ੱਕ ਤੇ ਸਰਕਾਰ ਕਾਰਵਾਈ ਕਰ ਸਕਦੀ ਹੈ ਇੰਨੀਆਂ ਬੇਨਤੀਆਂ ਪ੍ਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਿਸਲ ਬਾਬਾ ਗੁਲਜਾਰ ਸਿੰਘ ਜੀ ਤਰਨਾ ਦਲ ਦਾਸ ਸੇਵਾਦਾਰ ਜਹਦਰ ਕਰਪਾਲ ਸਿੰਘ ਜੀ ਕੌਮੀ ਸਾਹ ਮੋਰਚਾ ਇਹ ਜਿਹੜੀ ਸਰਕਾਰ ਦੀ ਮਿਲੀ ਭੁਗਤਾ ਦਰਖਤ ਕੱਟਾਣ ਦੀ ਜਿਹੜੀ ਮਿਲੀ ਭੁਗਤ ਸਰਕਾਰ ਦੀ ਆ ਇਹ ਜਿਹੜਾ ਦਰਖਤ ਫਲ ਵਾਲਾ ਦਰਖਤ ਕੱਟਣਾ ਇਹ ਤਾਂ ਵੈਸੇ ਹੀ ਗੁਨਾਹ ਹੈ ਹਰ ਇੱਕ ਬੰਦੇ ਨੂੰ ਜਿਹੜੀ ਊਰਜਾ ਦਰਖਤ ਦੇ ਰਿਹਾ ਚਾਹੇ ਆਂਬਾ ਜਾਹੇ ਕੋਈ ਵੀ ਦਰਖਤ ਹਰ ਇੱਕ ਬੰਦੇ ਦੀ ਜਿਹੜੀ ਜੀਵਨੀ ਆ ਉਹ ਦਰਖਤਾਂ ਦੇ ਨਾਲ ਹੀ ਚੱਲ ਰਹੀ ਆ ਇਹ ਜੇ ਦਰਖਤ ਹੀ ਕੱਟੇ ਗਏ ਫਿਰ ਲੋਕਾਂ ਦਾ ਕੀ ਬਣੂਗਾ ਇਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆ ਵੀ ਜਿਹੜੀਆਂ ਕਲੌਣੀਆਂ ਹਰਕਤਾਂ ਬੰਦ ਕਰ ਦਿਓ ਇਹ ਇਹ ਸਾਰੇ ਜਿਹੜੇ ਵਿੱਚੇ ਸ਼੍ਰੋਮਣੀ ਕਮੇਟੀ ਦੀ ਵਿੱਚ ਸੁਖਵੀਰ ਬਾਦਲ ਹੋਣਾ ਦੀ ਇਹ ਪੁੱਡਾ ਦੀ ਮਿਲੀ ਭੁਗਤ ਜਿਹੜੇ 32 ਕਿੱਲੇ ਪੈਲੀ ਸ਼ਾਇਦ ਕੇ ਨੂੰ ਨਾ ਪਤਾ ਹੋਵੇ ਗੁਰਦਾਰਾ ਸਾਹਿਬ ਦੀ 32 ਕਿੱਲੇ ਪੈਲੀ ਜ਼ਮੀਨ ਇਹ ਗੁਰਦਾਰਾ ਸਾਹਿਬ ਦੇ ਨਾਲ-ਨਾਲ 32 ਕਿੱਲੇ ਪੈਲੀ ਸ੍ਰੀ ਗੁਰੂ ਹਰ Rai ਸਾਹਿਬ ਜੀ ਦੀ ਆ ਜੋ ਕਿ ਸੁਖਵੀਰ ਬਾਦਲਾ ਨੇ ਇਹ ਪੁੱਡਾ ਵਰਗਿਆਂ ਨੂੰ ਸੇਲ ਕੀਤੀ ਹੋਈ ਆ ਇਹ ਹੁਣ ਮਨਮਾਨੀਆਂ ਕਰਦੇ ਨੇ ਇਹ ਆਪਣਾ ਸੁਧਾਰ ਕਰ ਲੈਣਾ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਅਗਰ ਨਹੀਂ ਇਹ ਬੇਨਤੀਆਂ ਨੂੰ ਮੰਨਦੇ ਆ ਫਿਰ ਚਾਹੇ ਸਾਡਾ ਸਿਰ ਕੱਟਿਆ ਜਾਵੇ ਅਸੀਂ ਇਹ ਦਰਖਤ ਨਹੀਂ ਕੱਟਣ ਦੇਵਾਂਗੇ ਸਾਰੇ ਨੰਗ ਸਿੰਘਾਂ ਨੂੰ ਮੇਰੀ ਬੇਨਤੀ ਆ ਵੀ ਇਹ ਜਿਹੜੀ ਸੰਸਤਾ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਦਾ ਸਾਥ ਦਿਓ ਜਿਹੜਾ ਇੱਕ ਬਾਬਾ ਸੀਚੇਵਾਲ ਸਾਹਿਬ ਬਲਬੀਰ ਸਿੰਘ ਸੀਚੇਵਾਲ ਸਾਹਿਬ ਆ ਉਹ ਬੜੀ ਵੱਡੀ ਸੇਵਾ ਜਿਹੜੀ ਦਰਖਤਾਂ ਦੀ ਚਲਾ ਰਹੇ ਆ ਜੇ ਚੰਨਰਾ ਰਾਹੀਂ ਉਹਨਾਂ ਤੱਕ ਸਾਡਾ ਮੈਸੇਜ ਪਹੁੰਚਦਾ ਆ ਅਸੀਂ ਬੇਨਤੀ ਕਰਦੇ ਆ ਵੀ ਤੁਸੀਂ ਇਹ ਜਿਹੜੀ ਸੰਸਤਾ ਚੱਲੀ ਹੋਈ ਆ ਦਰਖਤਾਂ ਨੂੰ ਬਚਾਉਣ ਵਾਸਤੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਦਾ ਸਾਥ ਦਿਈਏ ਆ ਜਿਹੜੇ ਹੋਰ ਦਰਖਤ ਵੱਧ ਲਾਉਣ ਦੀ ਜਿਹੜੀ ਆਪਾਂ ਉਪਰ ਆਲਾ ਕਰੀਏ ਐਨੀਆਂ ਬੇਨਤੀਆਂ ਕਰਦੇ ਹੋਇਆਂ ਬਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਜ ਦੇ ਕਰ ਅਗ ਜਾਵੇ ਚੀਦਾ ਸੰਗਾਂ ਨੂੰ ਭਾਵੇ ਨਿਹਾਲ ਹੋ ਜਾਵੇ ਕਿਸਰੀਆ ਵਾਹਿਗੁਰੂ ਪੰਜਾਬ ਸਰਕਾਰ ਜੈ ਹਿੰਦ ਪੰਜਾਬ ਸਰਕਾਰ ਜੈ ਹਿੰਦ ਪੰਜਾਬ ਸਰਕਾਰ ਜੈ ਹਿੰਦ ਮੁੱਖ ਮੰਤਰੀ ਪੰਜਾਬ ਮੁੜਾਬਾਦ ਮੁੱਖ ਮੰਤਰੀ ਪੰਜਾਬ ਮੁੜਾਬਾਦ ਟੋਕਾ ਦਫਤਰ ਮੁੜਾਬਾਦ ਡਾਕਟਰ ਮੁਰਦਾਬਾਡ ਡਾਕਟਰ ਮੁਰਦਾਬਾਡ ਡਾਕਟਰ ਡਾਕਟਰ ਮੁਰਦਾਬਾਡ ਡਾਕਟਰ ਡਾਕਟਰ ਮੁਰਦਾਬਾਡ ਢੁੱਟੂ ਟੋਲਾ ਮੁਰਦਾਬਾਡ ਢੁੱਟੂ ਟੋਲਾ ਮੁਰਦਾਬਾਡ ਢੁੱਟੂ ਟੋਲਾ ਮੁਰਦਾਬਾਡ ਢੁੱਟੂ ਟੋਲਾ ਮੁਰਦਾਬਾਡ ਪੰਜਾਬ ਸਰਕਾਰ ਮੁਰਦਾਬਾਡ ਪੰਜਾਬ ਸਰਕਾਰ ਮੁਰਦਾਬਾਡ ਪੰਜਾਬ ਸਰਕਾਰ ਮੁਰਦਾਬਾਡ ਪੰਜਾਬ ਸਰਕਾਰ ਮੁਰਦਾਬਾਡ